ਜਾਂ ਜਿਨ੍ਹਾਂ ਨੇ ਪੀ ਐਚ ਡੀਆਂ ਕਰ ਲਈਆਂ, ਅੱਜ ਨੌਕਰੀਆਂ ਨਹੀਂ ਆ ਉਹਨਾਂ ਦੇ ਕੋਲੇ, ਜਾਂ ਤਾਂ ਫਾਹੇ ਲੈ ਕੇ ਮਰ ਰਹੇ ਆ, ਜਾਂ ਨਿੱਕੀ ਮੋਟੀ ਕੋਈ ਨੌਕਰੀ ਕਰਕੇ ਗੁਜ਼ਾਰਾ ਕਰ ਰਹੇ ਆ, ਜਾਂ ਪੰਜਾਬ ਤੋਂ ਬਾਹਰ ਜਾ ਰਹੇ ਆ, ਯਾਨੀ ਕਿ ਭਾਰਤ ਤੋਂ ਪੂਰੇ ਤੋਂ ਬਾਹਰ ਜਾ ਰਹੇ, ਕਿਉਂਕਿ ਪ- ਸਿੱਖ ਇਕੱਲੇ ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਭਾਰਤ ਦੇ ਵਿੱਚ ਵੱਸਦੇ ਆ। ਹੁਣ ਸੋਚਣ ਵਾਲੀ ਗੱਲ ਇਹ ਆ, ਦੇਖਣਾ ਇਹ ਆ ਕਿ ਹੁਣ ਪੰਜਾਬ ਨੂੰ ਉਹ ਲੋਕ ਚਲਾਉਣਗੇ ਜਿਹੜੇ ਅਨਪੜ੍ਹ ਆ, ਜਾਂ ਪੰਜਾਬ ਨੂੰ ਪੜ੍ਹੇ ਲਿਖੇ ਲੋਕ ਚਲਾਉਣਗੇ, ਜਾਂ ਛੋਟੇ ਜਿਹੇ ਪੰਜਾਬ ਨੂੰ ਇੱਕ ਵੱਖਰਾ ਦੇਸ਼ ਬਣਾ ਦਿੱਤਾ ਜਾਵੇਗਾ, ਜਾਂ ਫਿਰ ਪੂਰੇ ਭਾਰਤ ਤੇ ਸਿੱਖ ਰਾਜ ਕਰੇਗਾ। ਸਾਡੇ ਬਜ਼ੁਰਗਾਂ ਨੇ ਦਿੱਲੀ ਨੂੰ ਉੱਨੀ ਵਾਰ ਜਿੱਤਿਆ, ਉੱਨੀ ਵਾਰ ਕਾਬਜ਼ ਹੋਏ ਆ, ਦਿੱਲੀ ਦੇ ਤਖਤ ਤੇ ਬੈਠੇ ਆ, ਤੇ ਅਸੀਂ ਦਿੱਲੀ ਦੇ ਤਖਤ ਤੇ ਰਾਜ ਕਰਨਾ। ਪੰਜਾਬ ਤਾਂ ਬਹੁਤ ਛੋਟਾ, ਰਾਜਸਥਾਨ, ਹਰਿਆਣਾ, ਜੰਮੂ, ਕਾਬਲ, ਕੰਧਾਰ ਤੱਕ ਆ ਪੰਜਾਬ ਤਾਂ, ਲੇਕਿਨ ਵੰਡਿਆ ਗਿਆ। ਇਸ ਕਰਕੇ ਸਾਨੂੰ ਇਹ ਸਮਝਾਉਣ ਦੀ ਕੋਸ਼ਿਸ਼ ਨਾ ਕਰੋ ਕਿ ਪੰਜਾਬ ਨੂੰ ਇੱਕ ਵੱਖਰਾ ਦੇਸ਼ ਬਣਾਵਾਂਗੇ। ਪੰਜਾਬ ਦੇ ਪਚਾਸੀ ਪਰਸੈਂਟ ਲੋਕ ਉਹ ਆ ਜਿਹੜੇ ਸੰਵਿਧਾਨ ਦੇ ਨਾਲ ਜੁੜੇ ਹੋਏ ਆ। ਪੰਦਰਾਂ ਕੁ ਪਰਸੈਂਟ ਉਹ ਘੜੰਮ ਚੌਧਰੀ ਉਹ ਲੋਕ ਹੈਗੇ ਜਿਨ੍ਹਾਂ ਦੇ ਧੌਣ ਦੇ ਵਿੱਚ ਕਿੱਲੇ ਆ, ਔਰ ਜਿਨ੍ਹਾਂ ਦੀ ਧੌਣ 'ਚ ਕਿੱਲੇ, ਉਹਨਾਂ ਦਾ ਨਾ ਤਾਂ ਕੋਈ ਧਰਮ ਹੁੰਦਾ ਤੇ ਨਾ ਕੋਈ ਜਾਤ ਹੁੰਦੀ ਆ। ਜਿਹੜੇ ਲੋਕ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਦੇ ਸੰਵਿਧਾਨ ਨੂੰ ਨਹੀਂ ਮੰਨਦੇ, ਉਹਨਾਂ ਨੂੰ ਨਾ ਤਾਂ ਅਸੀਂ ਅੱਜ ਮੰਨਦੇ ਹਾਂ ਤੇ ਨਾ ਅਸੀਂ ਕੱਲ੍ਹ ਮੰਨਦੇ ਹਾਂ। ਉਹਨਾਂ ਦਾ ਅਸੀਂ ਕੱਲ੍ਹ ਵੀ ਵਿਰੋਧ ਕਰਦੇ ਸੀ, ਉਹਨਾਂ ਦਾ ਅਸੀਂ ਅੱਜ ਵੀ ਵਿਰੋਧ ਕਰਾਂਗੇ। ਦਿੱਲੀ ਦੇ ਤਖਤ ਤੇ ਰਾਜ ਸਾਡਾ ਹੋਣਾ। ਅਸੀਂ ਡਾਂਗਾ ਸੋਟੀਆਂ ਲੈ ਕੇ, ਲੜਾਈਆਂ ਝਗੜੇ ਕਰਕੇ ਰਾਜ ਨਹੀਂ ਲੈਣਾ। ਬੱਚੇ ਪੜ੍ਹਾ ਲਿਖਾ ਕੇ, ਪੀ ਐਚ ਡੀਆਂ ਕਰਵਾ ਕੇ ਰਾਜਨੀਤੀ ਦੇ ਵਿੱਚ ਆਉਣਗੇ, ਐਮ ਐਲ ਏ ਬਣਨਗੇ, ਐਮ ਪੀ ਬਣਨਗੇ, ਲੋਕ ਸਭਾ ਦੇ ਵਿੱਚ ਬੋਲਣਗੇ, ਜਾ ਕੇ ਦਿੱਲੀ ਦੇ ਤਖਤ ਤੇ ਬੈਠਣਗੇ। ਔਰ ਸਾਨੂੰ ਉਹ ਰਾਜ ਨਹੀਂ ਚਾਹੀਦਾ ਜਿਹੜਾ